ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ। ਥੋੜਾ ਜਿੱਦਾਂ ਗਰਮੀਆਂ ਦੇ ਮੌਸਮ ਦੇ ਵਿੱਚ ਇੱਕ ਤੁਸੀਂ ਕਿਸੇ ਫੰਕਸ਼ਨ ਤੇ ਜਾਣਾ ਤਾਂ ਕੁਝ ਇਦਾਂ ਦੇ ਸੂਟ ਲੈ ਕੇ ਆਏ ਹਾਂ। ਬਹੁਤ ਪਿਆਰੀ ਕਲੈਕਸ਼ਨ ਹੈ। ਜਦੋਂ ਵੀ ਮੈਂ ਇਦਾਂ ਦੇ ਸੂਟ ਦਿਖਾਉਂਦੀ ਹਾਂ ਤਾਂ ਸਟਾਕ ਬਹੁਤ ਜਲਦੀ ਕਲੀਅਰ ਹੋ ਜਾਂਦਾ, ਕਿਉਂਕਿ ਜਿਹੜੇ ਅੱਜ ਦੇ ਸੂਟ ਨੇ ਐਵਰਗਰੀਨ ਨੇ, ਇਹਨਾਂ ਦਾ ਕਦੇ ਵੀ ਟ੍ਰੈਂਡ ਨਹੀਂ ਜਾਂਦਾ ਹੈਗਾ, ਕੋਈ ਮੌਸਮ ਦੇ ਅਕੋਰਡਿੰਗ ਚੇਂਜ ਨਹੀਂ ਹੁੰਦਾ। ਤੁਸੀਂ ਗਰਮੀ ਸਰਦੀ ਜਿੱਦਾਂ ਮਰਜ਼ੀ ਪਾ ਸਕਦੇ ਹੋ ਇਹਨਾਂ ਸੂਟਾਂ ਨੂੰ। ਥੋੜ੍ਹੇ ਜਿਹੇ ਪ੍ਰਾਈਸ ਦੇ ਵਿੱਚ ਤੁਹਾਨੂੰ ਮਹਿੰਗੇ ਬੇਸ਼ੱਕ ਲੱਗਣ, ਪਰ ਇਹਨਾਂ ਦਾ ਜਿਹੜਾ ਸਟੱਫ ਆ ਤੇ ਅਸੀਂ ਖੁਦ ਸਾਰੇ ਡਾਈ ਕਰਵਾਏ ਹੋਏ ਸੂਟ ਆ। ਤੁਸੀਂ ਕਿਸੇ ਵੀ ਕਲਰ ਤੇ ਅਗਰ ਕਰਵਾਉਣਾ ਚਾਹੁੰਦੇ ਹੋ ਤਾਂ ਅਸੀਂ ਕਰ ਦਾਂਗੇ, ਪਰ ਥੋੜਾ ਟਾਈਮ ਲੱਗੇਗਾ ਕਿਉਂਕਿ ਇਹਨਾਂ ਨੂੰ ਬਣਨ ਨੂੰ ਬਹੁਤ ਟਾਈਮ ਲੱਗਦਾ। ਇਸ ਟਾਈਮ ਮੇਰੇ ਕੋਲ 40 ਸੂਟਾਂ ਦਾ ਮੈਂ ਆਰਡਰ ਦਿੱਤਾ ਹੋਇਆ ਸੀਗਾ, ਹਾਲੇ ਥੋੜੇ ਹੀ ਆਏ ਨੇ, ਤਕਰੀਬਨ 15-17 ਸੂਟ ਨੇ ਜਿਹੜੇ ਮੈਂ ਤੁਹਾਨੂੰ ਅੱਜ ਦਿਖਾਣੇ ਆ। ਜਲਦੀ ਦਿਖਾਵਾਂਗੇ ਜੀ ਨੈਕਸਟ ਸੂਟ ਜਿਹੜੇ ਆਰਡਰ ਜਦੋਂ ਵੀ ਨਾਲ ਦੀ ਨਾਲ ਮੇਰੇ ਕੋਲ ਆਂਦਾ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਇਸ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ। ਦੋ ਤਰ੍ਹਾਂ ਦੇ ਪ੍ਰਾਈਸ ਰਹਿਣਗੇ ਜੀ, ਇੱਕ ਤਾਂ ਰਹੇਗਾ ਤਕਰੀਬਨ 6200 ਤੇ ਇੱਕ ਰਹੇਗਾ 7200। ਠੀਕ ਹੈ, 7200 ਦੇ ਤੁਹਾਨੂੰ ਦੋ ਹੀ ਸੂਟ ਦਿਖਾਵਾਂਗੇ, ਬਾਕੀ ਸਾਰੇ ਸੂਟ 6200 ਦੇ ਹੋਣਗੇ। ਇਹ ਸਾਰੇ ਹੈਂਡ ਵਰਕ ਕਰਵਾਏ ਹੋਏ ਆ। ਮੈਂ ਇਦਾਂ ਦੇ ਸੂਟ ਹਰੇਕ ਰੇਂਜ 'ਚ ਲੈ ਕੇ ਆਉਂਦੀ ਆ। 3000 3500 ਤੋਂ ਸ਼ੁਰੂ ਹੁੰਦੇ ਨੇ ਜੀ ਜਿਹੜੇ ਪਿਓਰ ਦੇ ਸੂਟ ਹੁੰਦੇ ਆ ਲਖਨਵੀ ਦੇ ਉੱਪਰ। ਇਹ ਅਸੀਂ ਖੁਦ ਰੈਡੀ ਕਰਵਾਏ ਆ, ਵਰਕ ਵਗੈਰਾ ਇਹਨਾਂ ਦਾ, ਇਹਨਾਂ ਨੂੰ ਕਲਰ ਵਗੈਰਾ ਸਾਰਾ ਆਪ ਕਰਵਾਇਆ ਹੈ ਤੇ ਪਿਓਰ ਤੇ ਨੇ ਜੀ ਸਾਰੇ ਸੂਟ। ਇਹ Pure Georgette ਦੀ ਹੈਗੀ ਆ ਸ਼ਰਟ। ਵਰਕ ਦੇਖੋ ਪਹਿਲਾਂ ਤਾਂ ਤੁਸੀਂ, ਫਿਨਿਸ਼ਿੰਗ ਦੇਖੋ ਜੀ ਵਰਕ ਦੀ। ਇਹ ਹੈਗਾ ਇਹਦਾ ਘੇਰਾ, ਠੀਕ ਹੈ ਜੀ। Pure Georgette ਦੀ ਸ਼ਰਟ ਆ, ਘੇਰਾ ਸਾਰਾ ਪਰਲਸ ਵਰਕ ਦੇ ਨਾਲ ਆ, ਕਟਦਾਣੇ ਦੇ ਨਾਲ ਹਾਈਲਾਈਟ ਕਰਵਾਇਆ ਹੋਇਆ ਹੈ। ਤੇ ਇਹ ਸੂਟ ਮੈਂ ਤੁਹਾਨੂੰ ਸਾਰਾ ਖੋਲ ਕੇ ਦਿਖਾਨੀ ਆ। ਇਹਦੇ ਜਿਹੜੀ ਬੈਕ ਸਾਈਡ ਹੈ, ਬੈਕ 'ਚ ਵੀ ਤੁਹਾਨੂੰ ਬੂਟੀ ਮਿਲੇਗੀ ਸਾਰੀ ਦੇ ਵਿੱਚ। ਇੱਕ ਸੂਟ ਖੋਲ ਦਿੰਦੇ ਆ ਜੀ, ਬਾਕੀ ਤੁਸੀਂ ਗੈਸ ਲੈ ਸਕਦੇ ਹੋ। ਇਹ ਹੈਗੇ ਬੈਕ ਦੇ ਪੱਲੇ ਦਾ ਬਾਰਡਰ ਤੇ ਇਹ ਹੈਗੇ ਨੇ ਜੀ ਬਾਜੂ, ਠੀਕ ਹੈ। ਉਰੇ ਤੋਂ ਬਾਜੂ ਸ਼ੁਰੂ ਹੋ ਜਾਂਦੀ ਹੈ। ਤਕਰੀਬਨ ਇਹ ਸ਼ਰਟ ਹੀ ਆਪਣੀ 3 ਮੀਟਰ ਦੇ ਲਗਭਗ ਹੋਏਗੀ। ਤੇ ਇਹ ਹੈਗਾ ਇਹ ਦੁਪੱਟਾ। ਦੁਪੱਟੇ ਦੇ ਇੱਕ ਸਾਈਡ ਤੇ ਇਦਾਂ ਵੱਡਾ ਬਾਰਡਰ ਆ ਜਾਏਗਾ ਤੇ ਇੱਕ ਸਾਈਡ ਇਦਾਂ ਲੰਮੇ ਪੱਲਿਆਂ ਦੇ ਉੱਪਰ ਛੋਟਾ ਬਾਰਡਰ ਦੇ ਨਾਲ ਤੁਸੀਂ ਇਹਨੂੰ ਪੇਸਟਿੰਗ ਕਰਾ ਸਕਦੇ ਹੋ। ਸਾਰੇ ਦੁਪੱਟੇ 'ਚ ਬੂਟੀ ਰਹੂਗੀ, ਪਰਲਸ ਦਾ ਕੰਮ ਰਹੂਗਾ ਜੀ। Pure Georgette ਤੇ ਰਹੂਗਾ ਸਾਰੇ ਸੂਟ ਅੱਜ ਦਾ। ਬੰਬਰ ਜਾਰਜੈਟ ਹੁੰਦੀ ਹੈ ਜਿਹੜੀ, ਠੀਕ ਹੈ। ਬੰਬਰ ਲੱਭੇ ਤੇ ਅੱਜ ਕੱਲ੍ਹ ਮਸੋਂ ਹੀ ਲੱਭਦੀ ਹੈ ਜਿਹੜੀ ਪਿਓਰ ਵਾਲੀ ਹੁੰਦੀ ਆ। ਉਸ ਸਟੱਫ ਦੇ ਉੱਪਰ ਹੈ ਸਾਰਾ ਹੀ ਸੂਟ। ਇਹ ਸਟੱਫ ਥੋੜਾ ਜਿਹਾ ਹੈਵੀ ਆ, ਮਤਲਬ ਕਿ ਲਾਈਫ ਵਾਈਜ਼ ਵੀ ਅੱਛਾ ਰਹੇਗਾ ਤੇ ਲੁੱਕ ਵਾਈਜ਼ ਵੀ ਬਹੁਤ ਸੋਹਣਾ ਲੱਗਦਾ ਹੈ।
ਮੈਂ ਤੁਹਾਨੂੰ ਦੁਪੱਟਾ ਤੇ ਸ਼ਰਟ ਤਾਂ ਦਿਖਾਤੀ, ਇਹ ਹੈਗੀ ਇਹਦੀ ਸਲਵਾਰ ਕਰੇਪ ਦੇ ਉੱਪਰ। ਕਲਰ ਵੀ ਬਹੁਤ ਸੋਹਣਾ, ਨਵਾਂ ਜਿਹਾ ਸ਼ੇਡ ਆ ਜੀ। ਤੇ ਪ੍ਰਾਈਸ ਹੈਗਾ 6200 ਇਸ ਸੂਟ ਦਾ, ਪਲੱਸ ਸ਼ਿਪਿੰਗ ਰਹੇਗੀ ਅਲੱਗ ਤੋਂ ਇਹਨਾਂ ਦੇ। ਠੀਕ ਹੈ ਜੀ, ਕਲਰ ਦੇਖੋ ਤੇ ਇਹਦੇ ਵਿੱਚ ਤੁਹਾਨੂੰ ਹੁਣ ਕਲਰ ਦਿਖਾਉਂਦੇ ਆ। ਹਲਕੀ ਹਲਕੀ ਡਿਜ਼ਾਈਨਿੰਗ ਦਾ ਫਰਕ ਰਹੂਗਾ। ਬਾਕੀ ਸ਼ਰਟ ਦੀ ਬੈਕ ਤੇ ਜਿੱਦਾਂ ਬਾਜੂ ਤੁਹਾਨੂੰ ਮੈਂ ਦਿਖਾਈ ਹੈ, ਦੁਪੱਟਾ ਦਿਖਾਇਆ, ਉਹ ਸਾਰਾ ਸੇਮ ਹੀ ਰਹੇਗਾ, ਡਿਜ਼ਾਈਨ ਚੇਂਜ ਹੋਏਗਾ ਬਸ, ਵਰਕ ਸਾਰਿਆਂ ਤੇ ਹੋਏਗਾ। ਦੇਖੋ ਜੀ ਸੂਟ ਦਾ ਡਿਜ਼ਾਈਨ, ਇਹਨਾਂ ਦੇ ਵਿੱਚ ਜਿੰਨਾ ਵੀ ਹੈਂਡ ਵਰਕ ਹੈ ਸਾਰਾ ਖੁਦ ਰੈਡੀ ਕਰਵਾਇਆ। ਠੀਕ ਹੈ, ਕਲਰ ਕਾਫੀ ਸਾਰੇ ਆਰਡਰ ਕੀਤੇ ਆਪਾਂ ਨੇ, ਉਹ ਆ ਜਾਣਗੇ ਜਦੋਂ, ਹਲੇ ਤੁਸੀਂ ਇਹਨਾਂ ਦਾ ਰਿਸਪੌਂਸ ਦਿਓ। ਸਿਮਿਲਰ ਜਿਹੇ ਕਲਰ ਨੇ ਸਾਰੇ, ਗਰਮੀ ਨੂੰ ਮਤਲਬ ਮੇਨ ਧਿਆਨ 'ਚ ਰੱਖਦੇ ਹੋਏ ਇਦਾਂ ਦੇ ਸੂਟ ਰੈਡੀ ਕਰਵਾਏ ਆ। 6200 ਹੈਗਾ ਪ੍ਰਾਈਸ। ਇਹ ਸਲਵਾਰ ਹੈ ਜੀ ਇਹਦੀ। ਕੋਈ ਇਹ 'ਚ ਚੁੱਭਣੇ ਵਾਲਾ ਸਟੱਫ ਨਹੀਂ ਹੈਗਾ, ਹਰੇਕ ਏਜ ਵਾਸਤੇ ਸੂਟ ਨੇ। ਤੁਸੀਂ ਜਿੱਦਾਂ ਵੀ ਬਣਾਉਣਾ ਇਹਨਾਂ ਨੂੰ, ਪੈਂਟ ਸੂਟ ਬਣਾ ਸਕਦੇ ਹੋ, ਲੂਜ਼ ਪਲਾਜ਼ੋ ਦੇ ਨਾਲ ਬਣਾ ਸਕਦੇ ਹੋ, ਸਿੰਪਲ ਸਲਵਾਰ ਦੇ ਨਾਲ ਪਾ ਸਕਦੇ ਹੋ। ਦੇਖੋ ਘੇਰਾ ਸੂਟ ਦਾ ਦੇਖੋ ਜੀ ਕਿੰਨਾ ਸੋਹਣਾ ਬਣਿਆ ਹੋਇਆ, ਕਲਰ ਵੀ ਬਹੁਤ ਸੋਹਣਾ। ਇਹ ਬੈਕ ਸਾਈਡ ਆ ਜਾਂਦੀ ਹੈ, ਸਭ ਦੇ ਵਿੱਚ ਤੁਹਾਨੂੰ ਇਦਾਂ ਬੂਟੀਆਂ ਮਿਲਣਗੀਆਂ। ਕਲਰ ਤੇ ਡਿਜ਼ਾਈਨ ਦੋਨੋਂ ਇੱਕ ਤੋਂ ਇੱਕ ਨੇ। ਇਸ ਕਲਰ ਨੂੰ ਹਰੇਕ ਏਜ ਪਾ ਸਕਦੀ ਹੈ। ਗਰਲਿਸ਼ ਲੁੱਕ ਪਾ ਲਓ ਜੀ, ਚਾਹੇ ਜਿੱਦਾਂ ਦੇ ਮਰਜ਼ੀ ਤੁਸੀਂ ਪਾ ਲਓ। ਕਲਰ ਹੀ ਬਹੁਤ ਸੋਹਣਾ ਹੈ, ਬੇਬੀ ਪਿੰਕ ਕਲਰ। ਸਾਰੇ ਮਤਲਬ ਤੁਸੀਂ ਖੁਦ ਦੇਖ ਹੀ ਲੈਣੇ ਹੁਣ। ਤੇ ਡਿਜ਼ਾਈਨਿੰਗ ਦੇਖ ਲਓ, ਡਿਜ਼ਾਈਨਿੰਗ ਅਲੱਗ-ਅਲੱਗ ਆ। ਇਹ ਸਾਰੇ ਸੂਟ ਸਾਡੇ ਕੋਲ ਰੈਡੀ ਪਏ ਨੇ ਇਸ ਟਾਈਮ। 6200 ਪ੍ਰਾਈਸ ਆ ਜੀ, ਸ਼ਿਪਿੰਗ ਅਲੱਗ ਤੋਂ ਰਹੇਗੀ ਇਹਨਾਂ ਦੇ।
ਇਹਨਾਂ ਨੂੰ ਤੁਸੀਂ ਮਸ਼ੀਨ 'ਚ ਵਾਸ਼ ਜਾਰਜੈਟ ਦੇ ਸਟੱਫ ਨੂੰ ਨਾ ਕਰਿਆ ਕਰੋ, ਜਿਹੜਾ ਪਿਓਰ ਦਾ ਹੁੰਦਾ ਏ। ਇਹਨਾਂ ਨੂੰ ਤੁਸੀਂ ਹੈਂਡ ਵਾਸ਼ ਕਰ ਦਿਆ ਕਰੋ। ਇੱਕ ਤਾਂ ਥੋੜ੍ਹਾ ਜਿਹਾ ਇਹ ਜਿਹੜੇ ਪਰਲਸ ਵਗੈਰਾ ਇਹ ਸੇਫ ਰਹਿੰਦੇ ਆ ਆਪਣੇ, ਤੇ ਉੱਪਰੋਂ ਜਾਰਜੈਟ ਦਾ ਸਟੱਫ ਥੋੜ੍ਹਾ ਜਿਹਾ ਮਸ਼ੀਨ 'ਚ ਜੇ ਜ਼ਿਆਦਾ ਘੁੰਮੀ ਜਾਵੇ ਫਿਰ ਕੁਛ ਖਾਸ ਮਤਲਬ ਲਾਈਫ ਵਗੈਰਾ ਠੀਕ ਨਹੀਂ ਰਹਿੰਦੀ। ਤੇ ਮੈਨੂੰ ਤਾਂ ਪਰਸਨਲੀ ਪਸੰਦ ਨਹੀਂ ਹੈਗਾ ਜੀ ਮਸ਼ੀਨ 'ਚ ਜਾਰਜੈਟ ਦੇ ਸੂਟ ਧੋਣੇ, ਉਹ ਜ਼ਿਆਦਾ ਸੁੰਗੜ ਜਿਹੇ ਜਾਂਦੇ ਆ। ਪ੍ਰੈਸ ਨਾਲ ਬੇਸ਼ੱਕ ਖੁੱਲ੍ਹ ਤਾਂ ਜਾਂਦੇ ਆ, ਪਰ ਥੋੜ੍ਹਾ ਜਿਹਾ ਇੱਕ ਫਰਕ ਤਾਂ ਪੈਂਦਾ ਹੀ ਆ। ਇਹਨਾਂ ਨੂੰ ਤੁਸੀਂ ਹੈਂਡ ਵਾਸ਼ ਕਰ ਲਿਓ ਸੂਟਾਂ ਨੂੰ। ਦੇਖੋ ਡਿਜ਼ਾਈਨ ਜਿਹੜੇ ਹਾਲੇ ਤੱਕ ਮੈਂ ਸਾਰੇ ਸੂਟ ਦਿਖਾ ਰਹੀ ਹਾਂ, ਸਾਰੇ 6200 ਦੇ ਆ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ, ਕਲਰ ਦੇਖੋ ਕਿੰਨਾ ਪਿਆਰਾ ਹੈ, ਲੈਮਨ ਜਿਹਾ ਸ਼ੇਡ। ਠੀਕ ਹੈ ਜੀ, ਦੇਖੋ ਕਲਰ, ਬਹੁਤ ਪਿਆਰਾ ਕਲਰ ਆ। ਘੇਰੇ ਦੇ ਉੱਪਰ ਰੋਜ਼ ਫਲਾਵਰ ਬਹੁਤ ਸੋਹਣੇ ਲੱਗਦੇ ਆ ਬਣੇ ਹੋਏ। ਕਟਦਾਣੇ ਦਾ ਕੰਮ ਹੈ ਸਾਰੇ ਸੂਟ ਦੇ ਵਿੱਚ, ਪਰਲਸ ਦਾ ਕੰਮ ਹੈ ਜੀ। ਇਹ ਦੇਖੋ ਕਿੰਨਾ ਸੋਹਣਾ ਗੁਲਾਬ ਦਾ ਫੁੱਲ ਬਣਿਆ ਹੋਇਆ। ਪਲੇਨ ਸਲਵਾਰਾਂ ਕਰੇਪ ਦੀ ਇਹਨਾਂ ਦੇ ਨਾਲ, ਠੀਕ ਹੈ। ਇੱਕ ਇਹਦੇ ਵਿੱਚ ਆ ਬਹੁਤ ਸੋਹਣਾ ਜਿਹਾ ਸ਼ੇਡ ਆ, ਬਿਸਕਟੀ ਜਿਹਾ, ਬੇਜ ਜਿਹਾ ਸ਼ੇਡ ਆ। ਕਲਰ ਦੇਖੋ ਪਲੱਸ ਵਰਕ ਦੇਖੋ, ਦੁਪੱਟਿਆਂ ਦੇ ਨਾਲ ਨੇ ਜੀ ਸਾਰੇ ਸੂਟ। ਇਹ ਬੈਕ ਦੇ ਬੂਟੀ ਰਹੇਗੀ, ਠੀਕ ਹੈ। ਇਹ ਜਿਹੜੇ ਦੁਪੱਟੇ ਨੇ ਉਹਨਾਂ ਤੇ ਬਾਰਡਰ ਰਹੂਗਾ, ਬਾਜੂ ਤੇ ਵੀ ਤੁਹਾਨੂੰ ਬਾਰਡਰ ਦੇ ਨਾਲ ਬੂਟੀ ਮਿਲੇਗੀ। ਪਲੇਨ ਸਲਵਾਰਾਂ ਕਰੇਪ ਦੀਆਂ। ਇਹ ਸਾਰੇ ਸੂਟ ਹੈਗੇ ਨੇ 6200 ਦੇ। ਇਹ ਸੂਟ ਅਸੀਂ ਤੁਹਾਨੂੰ ਡਿਸਕਾਊਂਟ 'ਚ ਦੇ ਰਹੇ ਹਾਂ। ਇਹ ਸੂਟ ਸੀਗਾ ਜੀ 7000 ਦਾ, ਬਟ ਇਹ ਅੱਜ ਤੁਹਾਨੂੰ 62 ਦਾ ਹੀ ਦੇਵਾਂਗੇ। ਬਹੁਤ ਸੋਹਣਾ ਸੂਟ ਹੈ, ਸਾਰਾ ਲਖਨਵੀ ਦੇ ਉੱਪਰ ਆ, ਪਰਲਸ ਦਾ ਕੰਮ ਹੈ ਜੀ ਸੂਟ ਦੇ ਉੱਪਰ, ਠੀਕ ਹੈ। ਕਰੇਪ ਦੀ ਸਲਵਾਰ ਤੇ ਇਹਦਾ ਜਿਹੜਾ ਦੁਪੱਟਾ ਉਹ ਥੋੜ੍ਹਾ ਜਿਹਾ ਹਟ ਕੇ ਆ, ਪਿਓਰ ਦਾ। ਇੱਦਾਂ ਦੇ ਦੁਪੱਟੇ ਹੀ ਇਕੱਲੇ 4500 4000 ਦੇ ਆਉਂਦੇ ਆ, ਸ਼ੁਰੂ ਹੁੰਦੇ ਆ। ਜਿਹੜਾ ਇਹ ਦੁਪੱਟਾ ਬਨਾਰਸੀ ਲੱਗਿਆ ਹੋਇਆ ਇਹਦੇ ਨਾਲ, ਠੀਕ ਹੈ। ਲਖਨਊ ਤੇ ਬਨਾਰਸ ਦੋਨੋਂ ਹੀ ਇਕੱਠੇ ਹੋ ਗਏ ਇਸ ਸੂਟ ਦੇ ਵਿੱਚ। ਇਹਦਾ ਪ੍ਰਾਈਸ ਹੈਗਾ ਇਹ 6200। ਤੇ ਇਹ ਸੂਟ ਦਿਖਾਉਂਦੇ ਆ ਜੀ ਤੁਹਾਨੂੰ 72 ਦੇ, ਦੋ ਸੂਟ ਨੇ ਇਹ।
ਪਿਓਰ ਲਖਨਵੀ ਸਟੱਫ ਰਹੇਗਾ ਜਾਰਜੱਟ ਦੇ ਉੱਪਰ, ਬਿਲਕੁਲ ਸੌਫਟ ਸਟੱਫ ਆ, ਇਹ 'ਚ ਕੁਛ ਵੀ ਚੁੱਭਣੇ ਵਾਲਾ ਨਹੀਂ ਹੈਗਾ। ਇਹਦੇ ਜਿਹੜੀ ਗਲੇ ਦੀ ਫਿਨਿਸ਼ਿੰਗ ਆ ਉਹ ਦੇਖੋ, ਟੋਟਲੀ ਹੈਂਡ ਵਰਕ ਦੇ ਨਾਲ। ਕਰੇਪ ਦੀ ਸਲਵਾਰ ਹੈ ਜੀ ਤੇ ਲੁੱਕ ਹੈਗੀ ਇਹਨਾਂ ਦੇ ਦੁਪੱਟਿਆਂ ਦੀ। ਦੇਖੋ ਦੁਪੱਟਾ, ਇਹ ਦੁਪੱਟੇ ਕਰਕੇ ਸੂਟ ਦੀ ਗ੍ਰੇਸ ਆ। ਸਾਰਾ ਦੁਪੱਟਾ ਮੜ੍ਹਿਆ ਪਿਆ ਲਖਨਊ ਵਰਕ ਦੇ ਨਾਲ। ਠੀਕ ਹੈ ਜੀ, ਦੁਪੱਟਾ ਹੀ ਬਹੁਤ ਸੋਹਣਾ ਸੂਟ ਦਾ। ਪ੍ਰਾਈਸ ਹੈਗਾ 7200 ਇਸ ਸੂਟ ਦਾ। ਇਹਦੇ ਵਿੱਚ ਤੁਹਾਨੂੰ ਕਲਰ ਦੋ ਮਿਲ ਜਾਣਗੇ। ਠੀਕ ਹੈ ਜੀ, ਇਹ ਸੈਕਿੰਡ ਕਲਰ, ਨੈਕ ਦੇ ਉੱਤੇ ਬਹੁਤ ਸੋਹਣੇ ਫਲਾਰ ਡਿਜ਼ਾਈਨਿੰਗ ਕਟਦਾਣੇ ਦੀ, ਥ੍ਰੈਡ ਦੀ, ਪਰਲਸ ਦੀ, ਤੇ ਇਹ ਹੈਗਾ ਇਹਦਾ ਦੁਪੱਟਾ। ਗਰਮੀ ਸਰਦੀ ਦੋਨਾਂ ਮੌਸਮਾਂ 'ਚ ਪੈਣੇ ਵਾਲੇ ਸੂਟ ਹੈ ਇਹ। ਇਹਨਾਂ ਸੂਟਾਂ ਦੀ ਦੁਪੱਟਿਆਂ ਕਰਕੇ ਥੋੜ੍ਹੀ ਜਿਹੀ ਰੇਂਜ ਜ਼ਿਆਦਾ ਹੈ, ਪਰ ਸਟੱਫ ਵੀ ਪਿਓਰ ਦਾ ਸਾਰਾ ਹੀ। ਪ੍ਰਾਈਸ ਹੈਗਾ 7200 ਇਹ ਦੋ ਸੂਟਾਂ ਦਾ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਤੁਹਾਨੂੰ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.